ਇੰਤਜ਼ਾਰ ਦਰਸ਼ਕਾਂ ਨੂੰ ਅੱਜ ਦੇ ਸੁਪਰ ਫਾਈਨਲ ਦਾ। ਵਾਹ ਓ ਵਾਹ ਵੇ, ਇਹ ਦਾਲ ਵਾਲਾ ਸਾਡਾ ਵੀਰ। ਹਰਿਦੁਆਰ, ਹਰਿਦੁਆਰ ਦਾਲ ਵਾਲਾ ਵੀਰ ਕਾਲਿਆ, ਇਹ ਤੇਰਾ ਮਾਨ ਸਨਮਾਨ ਤੇ Rupinder Jalal ਦਾ ਮਾਨ ਸਨਮਾਨ ਹਰਿਦੁਆਰ। ਇਹ ਦਾਲ ਵਾਲਾ ਕਹਿੰਦਾ ਵੀ ਮੇਰਾ ਘਰ ਜਿਹੜਾ ਇਹਨਾਂ ਗਰਾਊਂਡਾਂ ਤੋਂ ਚੱਲਦਾ ਹੈ, ਤੇ Rupinder Jalal ਦਾ ਤੇ ਬਾਗੜੀਆਂ ਦੇ ਕਾਲੇ ਦਾ ਮਾਨ ਸਨਮਾਨ ਇਹ ਦਾਲ ਵੇਚਣ ਵਾਲੇ ਵੀਰ ਵੱਲੋਂ ਕੀਤਾ ਜਾ ਰਿਹਾ ਹੈ। ਲੋੜਵੰਦ ਜਿਹੜੇ ਇਨਸਾਨ ਹੁੰਦੇ ਗਰਾਊਂਡਾਂ ਦੇ ਵਿੱਚ, ਰੁਪਿੰਦਰ ਬਾਈ ਇਹ ਉਹਨਾਂ ਦੇ ਵੀ ਮਾਨ ਸਨਮਾਨ ਦੇ ਵਿੱਚ ਹਿੱਸਾ ਪਾਉਂਦਾ ਹੈ। ਹਰਿਦੁਆਰ ਦੇ ਲਈ ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰ ਦੇ ਨਾਲ। ਇਹ ਸਾਡਾ ਵੀਰ ਹੈ, ਇਹਨਾਂ ਗਰਾਊਂਡਾਂ ਦੀ ਸ਼ਾਨ ਹੈ। ਸੋ ਹਰਿਦੁਆਰ ਸਾਡਾ ਵੀਰ, ਜਿਹਦੇ ਵੱਲੋਂ ਅੱਜ Rupinder Jalal ਤੇ ਬਾਗੜੀਆਂ ਦੇ ਕਾਲੇ ਦਾ ਸਨਮਾਨ ਕੀਤਾ ਗਿਆ ਹੈ।